ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ sandhu badarpuria dairy farm ਦੇ ਵਿੱਚ। ਆਸ ਕਰਦੇ ਹਾਂ ਜੀ ਜੋ ਸਾਡੇ ਚੈਨਲ ਨਾਲ ਜੁੜੇ ਨੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਕਰਦੇ ਹਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਮਿੱਤਰੋ, ਕਿਤਿਓਂ ਵੀ ਡੰਗਰ ਖਰੀਦਦਾਰੀ ਕਰਨੀ ਆ ਸਾਡੀ ਵੀਡੀਓ ਤੋਂ ਜਾਂ ਹੋਰ ਕਿਤਿਓਂ, ਨਰਖ ਪਰਖ ਦੋ ਟਾਈਮ, ਇੱਕ ਟਾਈਮ, ਤਿੰਨ ਟਾਈਮ ਕਰਕੇ ਲੈ ਕੇ ਜਾਇਆ ਕਰੋ। ਇੱਕ ਵਾਰ ਐਡਰੈਸ ਨੋਟ ਕਰੋ, ਪਿੰਡ ਅਲਗੋਂ ਕੋਠੀ, ਜ਼ਿਲ੍ਹਾ ਇਹਨੂੰ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ ਲੱਗਦੀ ਹੈ। ਬਾਈ ਸਾਬ ਸਿੰਘ ਦੇ ਕੋਲ ਆਏ ਆ। ਸੇਲ ਪਰਚੇਜ ਦਾ ਬਾਈ ਦਾ ਕਾਰੋਬਾਰ ਆ। ਇੱਥੇ ਇੱਕ ਦੋ ਨਗ ਖੜੇ ਰਹਿੰਦੇ ਆ ਸੇਲ ਪਰਚੇਜ ਲਈ। ਬਾਕੀ ਸੱਜਣਾ ਬਾਈ ਗਾਵਾਂ ਲਿਆਉਂਦੇ ਆ, ਤੋਕੜਾਂ ਵੀ ਲਿਆਉਂਦੇ ਆ। ਤੇ ਅੱਜ ਬਾਈ ਦੇ ਕੋਲ ਦੋਵੇਂ ਹੀ ਤੋਕੜਾਂ ਵਹਿੜਾਂ ਏ, ਇੱਕ ਪਹਿਲੇ ਸੂਵੇ ਤੇ ਇੱਕ ਦੂਜੇ ਸੂਵੇ ਵਹਿੜ ਦੱਸਦੇ ਆ। ਤੇ ਦੁੱਧ ਸੱਤ ਅੱਠ ਅੱਠ ਕਿਲੋ ਆ ਤੇ ਕੀਮਤ ਬਸ ਉੱਡਦੀ ਜਾਣ ਵਾਲੀ ਬਾਈ ਦਾ ਦੋਵਾਂ ਦੀ ਕਰਨੀ ਆ ਕਿ ਉੱਡਦੀਆਂ ਜਾਣ। ਨਰਖ ਪਰਖ ਕਰਕੇ ਚੋ ਕੇ ਤਸੱਲੀ ਕਰਕੇ ਲੈ ਲੈ ਕੇ ਜਾਣਾ। ਬੇਨਤੀ ਹੋਰ ਕਰਦੇ ਆ, ਮੰਡੀਆਂ ਦੇ ਵੀ ਤੁਸੀਂ ਤੁਹਾਨੂੰ ਹਰ ਵੀਡੀਓ ਵਿਖਾਈ ਦੀ ਮੰਡੀਆਂ ਦੀ ਹਰ ਇੱਕ ਦੀ ਵੇਂਹਦੇ ਰਹਿੰਦੇ ਭਾਅ ਪੱਤੇ, ਉੱਥੇ ਬੱਝੀਆਂ ਵਾਲੇ ਰੇਟ ਹੁੰਦੇ ਆ ਤੇ ਜਿਹੜੇ ਸਾਡੇ ਪਿੰਡਾਂ ਵਾਲੇ ਰੇਟ ਹੁੰਦੇ ਆ, ਇੱਥੇ ਉੜਦੀਆਂ ਵਾਲੇ ਰੇਟ ਹੁੰਦੇ ਆ। ਬਿਲਕੁਲ ਜਾਇਜ਼ ਤੋਂ ਜਾਇਜ਼ ਅਸੀਂ ਤੁਹਾਨੂੰ ਆਪਣੇ ਚੈਨਲ ਉੱਪਰੋਂ ਖਰੀਦਦਾਰੀ ਕਰਾਉਂਦੇ ਆ ਤੇ ਜਾਇਜ਼ ਤੋਂ ਜਾਇਜ਼ ਰੇਟ ਤੇ ਲੈ ਕੇ ਤੁਹਾਨੂੰ ਵਿਖਾਈ ਦੇ ਪਸ਼ੂ ਹਰ ਵੀਡੀਓ ਦੇ ਵਿੱਚ। ਤੁਹਾਡਾ ਫਰਜ਼ ਬਣਦਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਨਾ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਪੂਰਾ ਫਾਇਦਾ ਜੇ। ਤੇ ਮਿੱਤਰੋ, ਮੌਸਮ ਬਹੁਤ ਜ਼ਿਆਦਾ ਖਰਾਬ ਆ ਤੇ ਬਾਰਿਸ਼ ਦਾ ਮੌਸਮ ਬਿਲਕੁਲ ਪੈਂਦੀ ਆ, ਬੂੰਦਾਬਾਂਦੀ ਹੁੰਦੀ ਪਈ ਆ ਤੇ ਟਾਈਮ ਤੇ ਸ਼ਾਮ ਦਾ ਉਂਝ ਹੋ ਗਿਆ ਏ। ਬਾਕੀ ਸਾਰੀ ਡਿਟੇਲ ਬਾਈ ਤੋਂ ਲਵਾਂਗੇ ਤੇ ਛੱਬੀ ਅਪ੍ਰੈਲ ਨੂੰ ਵੀਡੀਓ ਸ਼ਾਮ ਨੂੰ ਅਪਲੋਡ ਕਰਾਂਗੇ ਤੇ ਸਤਾਈ ਨੂੰ ਮਾਰਨਿੰਗ ਜੋ ਵੀਡੀਓ ਤੜਕੇ ਅੱਠ ਕੁ ਵਜੇ ਸੱਤ ਵਜੇ ਹੋ ਜੂਗੀ ਸ਼ੁਰੂ। ਤੇ ਬਾਕੀ ਆਓ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਤਾਈਂ ਸਾਂਝੀ ਕਰੀਏ, ਕੀ ਦੱਸਦੇ ਦੁੱਧ ਬਾਅਦ, ਕਿੰਨਵਾਂ ਦੱਸਦੇ ਸੂਆ ਤੇ ਕੀ ਮੁੱਲ ਰਹੂਗਾ ਇਹਨਾਂ ਦਾ। ਬਾਈ ਸਾਬ ਸਿੰਘ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਜੇ?
ਹਾਂਜੀ, ਵਧੀਆ ਜੀ।
ਚਲੋ, ਫਸਲਵਾੜੀ ਸਾਂਭ ਲਈ?
ਹਾਂਜੀ ਹਾਂਜੀ।
ਚਲੋ ਵਧੀਆ ਜੀ। ਮੌਸਮ ਵੀ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਹੈ, ਲਿਸ਼ਕਾ ਮਾਰਦਿਆ ਪੂਰੀਆਂ ਚਾਰ ਸਵੇਰੇ ਜੇ ਹਿਸਾਬ ਲਾਈਏ ਹੈ ਕੀ ਆਂਦਾ ਮੈਂ ਆ ਗਿਆ, ਹਟ ਜਾਓ ਪਰਾਂ।
ਹਾਂਜੀ ਹਾਂਜੀ।
ਚਲੋ ਚੰਗਾ ਏ, ਜਿਨ੍ਹਾਂ ਨੇ ਤੇ ਤੂੜੀ ਬਣਨ ਵਾਲੀ ਉਹਨਾਂ ਵਾਸਤੇ ਥੋੜ੍ਹਾ ਜਿਹਾ ਕੰਮ ਖਰਾਬ ਏ, ਕਿਉਂਕਿ ਜਿੱਥੇ ਕਿੱਲੇ ਦੀਆਂ ਤਿੰਨ ਟਰਾਲੀਆਂ ਬਣਦੀਆਂ ਉੱਥੇ ਦੋ ਰਹਿ ਜਾਣੀਆਂ ਨੱਪੇ ਨਾ ਨਾੜ।
ਸਹੀ ਗੱਲ। ਦੋ ਹੀ ਦੋ ਹੀ।
ਤੇ ਜਿੰਨਾ ਮਤਲਬ ਰੌਣੀ ਰੂਣੀ ਕਰਨੀ ਆ, ਵਾਹਣ ਪੱਟਣੇ ਆ, ਉਹਨਾਂ ਨੂੰ ਬਿਹਤਰ ਸਹੀ ਆ ਕਿ ਵਾਹਣ ਸੌਖੇ ਪੁੱਟੇ ਜਾਣਗੇ।
ਹਾਂਜੀ।
ਹੋਰ ਵਧੀਆ ਜੀ?
ਵਧੀਆ ਵਧੀਆ ਜੀ।
ਤੇ ਫਿਰ ਮਾਲ ਹੈ ਕਿ ਸੱਜਰ ਨਹੀਂ ਤੋਕੜ ਲਿਆਂਦਾ?
ਨਹੀਂ, ਸੱਜਣਾ ਲਿਆਵਾਂਗੇ, ਤੋਕੜਾਂ ਵੇਚ ਕੇ ਫਿਰ ਲਿਆਉਣੇ ਆ।
ਠੀਕ ਹੈ ਜੀ, ਸੱਜਰ ਸੱਜਰ ਦਾ ਕਾਰੋਬਾਰ ਚੱਲਦਾ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਕਿੰਨਾ ਪਹਿਲੋਂ ਆਪਣਾ ਐਡਰੈਸ, ਫੋਨ ਨੰਬਰ ਦਈਏ ਆਪਣੇ ਭੈਣ ਭਰਾਵਾਂ ਨੂੰ, ਨਾਮ ਦੱਸੀਏ
ਐਡਰੈਸ ਵੀਰ ਅਲਗੋਂ ਕੋਠੀ ਪਿੰਡ ਆਪਣਾ, ਗੁਰਸਾਹਿਬ ਸਿੰਘ ਨਾਂ ਆਪਣਾ।
ਜੀ।
ਨੰਬਰ ਆ ਬਾਹਠ ਤਿੰਨ ਇਕਾਨਵੇਂ ਅਠਾਰਾਂ ਚਾਰ ਸੌ ਸੱਤ।
ਹਾਂ, ਠੀਕ ਹੈ ਜੀ।
ਹਾਂਜੀ।
ਤੇ ਅਲਗੋਂ ਕੋਠੀ ਮੇਨ ਅੱਡੇ ਦੇ ਵਿੱਚ ਤੁਸੀਂ ਬੈਠੇ ਜੀ।
ਮੇਨ ਅੱਡੇ ਦੇ ਵਿੱਚ।
ਠੀਕ ਹੈ ਜੀ। ਤੇ ਬਾਈ ਗੁਰਸਾਹਿਬ ਸਿੰਘ ਆਏ ਬੰਨੇ ਆ ਜਾਓ, ਪਹਿਲੋਂ ਆਹ ਚਲਾ ਕੇ ਵਿਖਾਈਏ ਉਰਲੇ ਨੰਬਰ, ਇਹਦੀ ਡਿਟੇਲ ਦਈਏ, ਕਿੰਨਾ ਦੁੱਧ ਵਾਦ ਤੇ ਕਿੰਨਵਾਂ ਸੂਆ ਹੈ।
ਇਹ ਵੀਰ ਪਹਿਲਾ ਸੂਆ ਵਾ,
ਠੀਕ ਆ ਜੀ।
ਦੁੱਧ ਅੱਠ ਲੀਟਰ ਥੱਲੇ ਬੈਠ ਦੇ, ਠੰਡੀ ਸੀ, ਰੱਸੀ ਪਾਈ ਦੀ ਆ, ਦੋਵਾਂ ਗਾਵਾਂ ਨੂੰ ਪਾਈ ਦੀ, ਠੰਡੀ ਸੀਲ ਉਦਾਂ।
ਅੱਠ ਕਿਲੋ ਪੱਕਾ, ਚੋਣ ਚਾਣ ਰੱਸੀ ਰੁੱਸੀ ਦੀ ਲੋੜ ਨਹੀਂ, ਰੱਸੀ ਪਾਈ ਦੀ ਆ। ਠੀਕ ਆ ਜੀ, ਠੰਡੀ ਸੀਲ ਆ ਤੇ ਬਣੀ ਬੁਣੀ ਵੀ ਆ ਗਾਂ ਬਾਈ,
ਇੱਕ ਮਹੀਨਾ ਦਸ ਦਿਨ ਹੋ ਗਏ ਇਹਨੂੰ ਬਣੀ ਨੂੰ।
ਉਹ ਗਰੰਟੀ ਕੋਈ ਨਹੀਂ ਆਪਣੀ, ਉਹ ਅਗਲੇ ਦੇ ਕਰਮ।
ਉਹ ਗਰੰਟੀ ਨਹੀਂ ਆਪਣੀ। ਹਾਂਜੀ, ਉਹ ਕਿਸਮਤ।
ਠੀਕ ਆ ਜੀ। ਤੇ ਵੈੜ ਸੋਹਣੀ, ਸੂਆ ਪਹਿਲਾ ਹੈ, ਚਵਾਈ ਚੁਈ ਚੰਗੀ ਸੋਹਣੀ ਹੁੰਦੀ ਆ।
ਪਹਿਲਾ ਸੂਆ। ਹਾਂਜੀ। ਚੁਆਈ ਇੱਕ ਨੰਬਰ,
ਲਓ ਮਿੱਤਰੋ, ਬਹੁਤ ਸੋਹਣੀ ਆ, ਥਾਂ ਥੂਣ ਚੰਗਾ ਲੱਗਾ, ਮੁੱਠੀ ਥਾਣ ਆ, ਜ਼ਿਆਦਾ ਨਹੀਂ ਥਾਂ।
ਠੰਡੀ ਸੀਲ ਆ।
ਹੂੰ, ਠੰਡੀ ਸੀਲ ਬਾਈ ਕਹਿੰਦਾ।
ਹਾਂਜੀ
ਤੇ ਖੋਲ ਕੇ ਚਲਾ ਕੇ ਵਿਖਾਈਏ ਬਾਈ।
ਹਾਂਜੀ। ਆ
ਲਓ ਬਾਈ, ਤੋੜ ਕੇ ਤੁਹਾਨੂੰ ਵਿਖਾਉਣ ਲੱਗੇ ਆ। ਤੇ ਇੱਕ ਨਾ ਮਾੜਾ ਜਿਹਾ ਨੋਟ ਵੇਖ ਲਓ, ਕਰ ਲਓ। ਤੇ ਹਾਈਟ ਹੂਟ ਸੋਹਣੀ ਆ, ਠੀਕ ਆ, ਜਵਾਨ ਆ ਵੈੜ ਪੂਰੀ ਫੱਬਦੀ ਬੋਦੀ ਵਾਲੀ ਵੈੜ ਆ। ਤੇ ਸ਼ਾਮ ਦਾ ਟਾਈਮ ਹੋ ਗਿਆ, ਠੀਕ ਆ ਜੀ। ਦੁੱਧ ਸੱਤ ਕਿਲੋ ਪੱਕਾ,
ਸੱਤ ਲੀਟਰ ਪੱਕਾ।
ਸੱਤ ਲੀਟਰ ਪੱਕਾ ਦੁੱਧ। ਲਓ ਜੀ, ਲਾਇਓ ਮੋੜ ਲਿਓ। ਤੇ ਬਾਰਿਸ਼ ਹੋ ਰਹੀ ਆ।
ਹਾਂਜੀ,
ਲਓ ਜੀ, ਸੱਤ ਕਹਿੰਦਾ ਬਾਈ, ਕਹਿੰਦਾ ਕਿ ਪੂਰਾ ਮਿੰਤੀ ਦਾ ਦੁੱਧ ਆ ਤੇ ਜਿਹੜਾ ਮਰਜ਼ੀ ਆਪਦਾ ਚੋ ਕੇ ਨਰਕ ਪਰ ਕਰਕੇ।
ਠੰਡਾ ਕਰਕੇ।
ਤੇ ਕੀ ਬਾਈ ਫਿਰ ਇਹਦੀ ਰੇਟ ਕੀ ਕਰ ਦੇਣਾ ਆਪਾਂ,
ਇਹਦਾ ਵੀਰ ਆਪਾਂ ਹਾਂ ਨਾ ਸੋਲਾਂ ਹਜ਼ਾਰ ਮੁੱਲ ਇਹਦਾ,
ਤੇ ਵਿੱਚੋਂ ਕੀ ਮਾਨਤਾਨ ਕਰ ਦਈਏ?
ਹਜ਼ਾਰ ਰੁਪਇਆ ਕਰਦਾ ਮਾਨਤਾਨ ਕਰ ਦਾਂਗੇ।
ਹੋਰ ਹਜ਼ਾਰ ਕਰ ਦਿਓ, ਚੌਦਾਂ ਹਜ਼ਾਰ ਦੀ ਦੇ ਦਈਏ।
ਚੌਦਾਂ ਹਜ਼ਾਰ ਦੀ ਲਾਸਟ, ਸੱਤ ਲੀਟਰ ਪੱਕਾ, ਦੋ ਟਾਈਮ ਚੋ ਕੇ।
ਹਾਂ, ਤੇ ਦੁੱਧ ਸੱਤ ਕਿਲੋ ਆ, ਪਹਿਲਣ ਵੱਛੀ ਆ ਵੀਰੋ, ਠੀਕ ਆ।
ਪਹਿਲਣ ਪਹਿਲਣ,
ਤੇ ਬਹੁਤ ਸੋਹਣੀ, ਥਣ ਥੁਣ ਵੀ ਚੰਗਾ ਲੱਗਾ ਜੇ ਆਖੀਏ। ਚਲੋ ਹਾਂ, ਕਿਉਂਕਿ ਮੌਸਮ ਥੋੜਾ ਜਿਹਾ ਨਾ ਤੁਹਾਨੂੰ ਪਤਾ ਬੱਦਲਵਾਈ ਕਰਕੇ ਨਹੀਂ ਪੂਰਾ ਕਈ ਰਾ ਪਤਾ ਲੱਗਦਾ।
ਕੋਈ ਵੱਧ ਘੱਟ ਥਣ ਨਹੀਂ ਦਾ। ਹਾਂਜੀ।
ਆਓ ਦੂਜੇ ਨੰਬਰ ਤੇ ਦਈਏ ਡਿਟੇਲ, ਇਹ ਕਿੰਨਵਾਂ ਸੂਆ ਤੇ ਕੀ ਦੁੱਧ ਬਾਅਦ ਆ?
ਇਹ ਵੀਰ ਦੂਜਾ ਸੂਆ, ਛੇ ਲੀਟਰ ਦੁੱਧ ਪੱਕਾ ਥੱਲੇ, ਰੱਸੀ ਪਾਉਣੀ ਪੈਂਦੀ ਆ, ਠੰਡੀ ਸੀਲ ਆ।
ਹਾਂ, ਠੀਕ ਆ। ਰੱਸੀ ਇਹਨੂੰ ਪਾਉਣੀ ਪੈਂਦੀ ਆ। ਲਓ ਜੀ, ਥਾਣ ਇਹਦਾ ਤੇ ਮਹੀਂ ਕੋ ਮੋਟਾ ਲੱਗਾ ਤੇ।
ਹਾਂਜੀ, ਥਾਨ ਮੋਟਾ।
ਹਾਂ, ਲਓ ਜੀ, ਥਣ ਥੁਣ ਇਹਦਾ ਬਹੁਤ ਸੋਹਣਾ ਲੱਗਾ।
ਹਾਂਜੀ, ਠੰਡੀ ਸੀਲ।
ਖੋਲੋ ਬਾਈ, ਇਹ ਵੀ ਤੋੜ ਕੇ ਲਓ ਵਿਖਾਈਏ। ਲਓ ਭਾਈ, ਕਰੋ ਚੈੱਕ ਵੀਰੋ। ਤੇ ਬੱਦਲ ਵੀ ਬਹੁਤ ਮਤਲਬ ਲਿਸ਼ਕਣ ਦਿਆ, ਹੂੰ ਆਪਣਾ ਜ਼ੋਰ ਲਾਉਣ ਦਿਆ। ਚਲੋ ਪਰਮਾਤਮਾ, ਠੀਕ ਆ। ਤੋਰਾ ਤੂਰਾ ਤੇ ਮਿੱਤਰੋ ਦੋਵਾਂ ਦਾ ਹੀ ਸਹੀ ਆ, ਠੀਕ ਆ। ਚੱਲਦੀਆਂ ਤੇ ਬਹੁਤ ਸੋਹਣੀਆਂ ਦੋਵੇਂ। ਲਓ ਜੀ, ਇਹ ਦੂਜਾ ਵੀ ਸੂਆ ਮੰਨ ਸਕਦੇ ਮਿੱਤਰੋ, ਤੀਜਾ ਵੀ ਮੰਨ ਸਕਦੇ, ਕਿਉਂਕਿ ਵੱਡੀ ਗਾਂ ਤੀਜਾ ਸੂਆ ਵੀ ਹੋ ਸਕਦੀ ਆ।
ਇਹਨੂੰ ਅੱਜ ਬਾਈ ਦਿਨ ਹੋ ਗਏ ਬਣੀ ਨੂੰ।
ਇਹਨੂੰ ਬਾਈ ਦਿਨ ਹੋ ਗਏ ਬਣੀ ਨੂੰ।
ਹਾਂਜੀ।
ਠੀਕ ਹੈ ਜੀ, ਇਹਨੂੰ ਬਾਈ ਦਿਨ ਹੋ ਗਏ ਬਣੀ ਨੂੰ। ਬਾਕੀ ਤੇ ਕਿਸਮਤ ਕਿਸੇ ਦੀ, ਜਿਹਨੂੰ ਜਿਹਦੇ ਭਾਗਾਂ 'ਚ ਹੋਊਗੀ।
ਉਹ ਕਿਸਮਤ। ਹਾਂਜੀ।
ਠੀਕ ਆ, ਥਾਂ ਥੂਣ ਬਹੁਤ ਸੋਹਣਾ ਲੱਗਾ, ਵਿਖਾ ਰਹੀਏ ਮੋਟਾ ਮੋਟਾ। ਇਹਦਾ ਬਈ ਕੀ ਲੈ ਦੇ ਕਰ ਦੇਣਾ?
ਇਹਦਾ ਵੀਰ ਬਾਰਾਂ ਹਜ਼ਾਰ ਮੁੱਲ।
ਬਾਰਾਂ ਹਜ਼ਾਰ ਸਿਰਫ, ਇਹ ਬਿਲਕੁਲ ਜਾਇਜ਼ ਆ।
ਹਾਂਜੀ, ਦੇ ਦੇਣੀ ਆਪਾਂ, ਹਾਂ ਨਾ ਹੀ।
ਕਿੰਨੇ ਦੀ ਦੇ ਦਈਏ?
ਦੇ ਦਈਏ ਗਿਆਰਾਂ ਹਜ਼ਾਰ ਦੀ।
ਹੋਰ ਛੱਡ ਦਈਏ, ਪੂਰੇ ਦਸ ਦੀ ਕਰ ਦਈਏ।
ਦੇ ਦਾਂਗੇ।
ਤੇ ਇੱਕ ਨਾ ਆਪਣਾ ਨਾਮ ਤੇ ਫੋਨ ਨੰਬਰ ਬੋਲ ਦਿਓ।
ਗੁਰਸਾਹਿਬ ਸਿੰਘ, ਨਾਲ ਕੋਠੀ ਪਿੰਡ, ਤੇ ਨੰਬਰ ਬਾਹਠ ਤਿੰਨ ਇਕਾਨਵੇਂ ਅਠਾਰਾਂ ਚਾਰ ਸੌ ਸੱਤ।
ਠੀਕ ਹੈ ਵੀਰੋ, ਐਂਡ ਤੱਕ ਵੀਡੀਓ ਨੂੰ ਜ਼ਰੂਰ ਵੇਖਿਓ, ਕਿਉਂਕਿ ਵੀਡੀਓ ਵੇਖੋਗੇ ਤੇ ਫੇਰ ਹੀ ਨਰਕ ਪਰਖ ਤੁਸੀਂ ਕਰ ਸਕਦੇ ਜੇ। ਤੇ ਰੇਟ ਵਾਕਿਆ ਹੀ ਉੜਦੀਆਂ ਵਾਲਾ ਹੀ ਬਾਈ ਨੇ ਕਰਤਾ ਤੇ ਇੰਨੇ ਰੇਟ ਤੁਹਾਨੂੰ ਪਤਾ ਹੈ ਕੋਈ ਵੱਛੀ ਨਹੀਂ ਫੰਡਰ ਦਿੰਦਾ। ਜਗਰਾਉਂ ਮੰਡੀ ਚੱਲ ਜੀਏ ਤੇ ਵੱਛੀਆਂ ਵੀਹ ਵੀਹ ਹਜ਼ਾਰ ਰੁਪਈਏ ਦੇ ਵਿੱਚ ਮਿਲੀ ਜਾਂਦੀਆਂ। ਐਵੇਂ ਨਹੀਂ ਅਸੀਂ ਆਂਦੇ, ਕਿਉਂਕਿ ਸਾਰੇ ਵੀਰ ਜਿਹਨੂੰ ਗੁੱਸੇ ਵਾਲੀ ਗੱਲ ਲੱਗਦੀ ਉਹ ਜਾ ਕੇ ਵੇਖ ਸਕਦਾ। ਅਸੀਂ ਖੁਦ ਮੰਡੀਆਂ 'ਚ ਰਹਿੰਦੇ ਹਾਂ। ਬਹੁਤ ਸੋਹਣਾ ਰੇਟ ਕੀਤਾ, ਨਾਲੇ ਦੁੱਧ ਦਿੰਦੀਆਂ, ਨਾਲ ਗਾਂ ਬਣੀਆਂ ਵੀ ਆ, ਵਾਧੇ ਵੰਡੀਆਂ ਏ। ਤੇ ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।